ਕਹਿੰਦੇ ਮੌਸਮ ਬਦਲਦਾ ਹੈ, ਸੜਕਾਂ ਦੇ ਉੱਪਰ ਬੜੀ ਸਾਵਧਾਨੀ ਨਾਲ ਚੱਲਣ ਦੀ ਲੋੜ ਹੈ। ਜਿਹੜੇ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਦੇ ਆ, ਉਹ ਸਹੀ ਸਲਾਮਤ ਵੀ ਘਰ ਪਹੁੰਚ ਜਾਂਦੇ ਆ। ਇਸ ਟ੍ਰੈਫਿਕ ਮੁਲਾਜ਼ਮ ਨੇ ਹਾਈਵੇ ਦੇ ਉੱਪਰ ਜਾ ਕੇ ਸਮਝਾਇਆ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਚੱਲਣਾ ਚਾਹੀਦਾ ਸੜਕ ਦੇ ਉੱਪਰ, ਹਾਈਵੇ ਦੇ ਉੱਪਰ ਜਿਸ ਤਰੀਕੇ ਨਾਲ ਸਾਵਧਾਨੀ ਵਰਤੀ ਜਾਵੇ। ਸਾਰੀ ਗੱਲ ਸੁਣ ਲਿਓ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਇਸ ਬਾਈ ਦੀ। ਟ੍ਰੈਫਿਕ ਪੁਲਿਸ ਦੇ ਵਿੱਚ ਹੈ ਤੇ ਸਮਝਾ ਰਿਹਾ ਬੜੇ ਸੋਹਣੇ ਤਰੀਕੇ ਦੇ ਨਾਲ ਕਿ ਤੁਹਾਡੀ ਗਲਤੀ ਤੁਹਾਡੀ ਜਾਨ ਲੈ ਸਕਦੀ ਹੈ। ਇਸ ਨੇ ਸਮਝਾਇਆ ਕੀ ਆ, ਉਹ ਸੁਣ ਕੇ ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰ ਦਿਓ। ਇਸ ਬਾਈ ਦੇ ਲਈ ਸਲੂਟ ਬਣਦਾ ਹੈ ਕਿ ਹਾਈਵੇ ਦੇ ਉੱਪਰ ਜਾ ਕੇ ਸਮਝਾ ਰਿਹਾ, ਹਾਲਾਂਕਿ ਇਸ ਦੀ ਡਿਊਟੀ ਨਹੀਂ ਬਣਦੀ। ਸ਼ਹਿਰ ਦੇ ਵਿੱਚ ਬਹੁਤ ਸਾਰੇ ਟ੍ਰੈਫਿਕ ਮੁਲਾਜ਼ਮ ਤੁਸੀਂ ਅਜਿਹੇ ਦੇਖੇ ਹੋਣੇ ਜਿਹੜੇ ਸਮਝਾਉਂਦੇ ਨੇ, ਪਰ ਕਿਤੇ ਨਾ ਕਿਤੇ ਲੋਕ ਉਹਨਾਂ ਗੱਲਾਂ ਨੂੰ ਇਗਨੋਰ ਕਰਦੇ ਆ, ਉਹਨਾਂ ਨਿਯਮਾਂ ਨੂੰ ਇਗਨੋਰ ਕਰਦੇ ਆ, ਤਾਂ ਜੋ ਜਿਹੜੀ ਸਾਵਧਾਨੀ ਨਹੀਂ ਵਰਤਦੇ ਤੇ ਜਿਹੜੀਆਂ ਘਟਨਾਵਾਂ ਹੋ ਜਾਂਦੀਆਂ। ਆਓ ਪਹਿਲਾਂ ਵੀਡੀਓ ਸੁਣਦੇ ਆ, ਬਾਈ ਨੇ ਸਮਝਾਇਆ ਕੀ ਕੁਛ ਹੈ।
अब देखिए, ये एक्सप्रेस वे है आगरा लखनऊ, और इस पर देखिए, ट्रक वालों को देखिए, ये किस लेन पे चल रहे हैं। इनको ये जानकारी नहीं कि हमें किस लेन पे चलना है। इनको इधर यहाँ पे बिल्कुल किनारे बाएं वाले इधर चलना है, बाएं तरफ, इधर बाएं तरफ चलना है। ये यहाँ ये वाली लेन है तुम्हारी। अब ये देखिए, अब ये इधर आ रहा है, इनको जानकारी नहीं है। दाहिनी तरफ केवल ओवरटेकिंग लेन होती है, बीच वाली जो है हल्के वाहनों के चलने के लिए होती है और ये भारी वाहनों के लिए है। और ये जो है तो जो येलो लाइन पड़ी हुई है, इसके बगल में ये सर्विस लेन है। अगर किसी वाहन में कोई ब्रेकडाउन होता है तो गाड़ी को रोक करके उस पे निर्धारित मानक के अनुसार रेट्रो रिफ्लेक्टर वगैरह लगा करके रात्रि के समय और अपना काम कर सकते हैं, पार्किंग वगैरह जला करके। केवल दाहिने तरफ ओवरटेकिंग लेन है और हमेशा दाहिने तरफ से ही ओवरटेकिंग करनी चाहिए, कभी भी बाएं से नहीं करनी चाहिए।
ਲਓ ਜੀ, ਬਾਈ ਨੇ ਤਾਂ ਸਮਝਾਤਾ, ਪਰ ਗੌਰ ਕੌਣ-ਕੌਣ ਕਰਦਾ ਉਹ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਉਹਨਾਂ ਮਿੱਤਰਾਂ ਤੱਕ ਭੇਜ ਦਿਓ ਜਿਨ੍ਹਾਂ ਨੇ ਕਦੇ ਟ੍ਰੈਫਿਕ ਨਿਯਮਾਂ ਬਾਰੇ ਸਮਝਿਆ ਹੀ ਨਹੀਂ, ਹਾਈਵੇ ਤੇ ਵੀ ਗੱਡੀਆਂ ਲੈ ਕੇ ਜਾਂਦੇ ਨੇ ਪਰ ਸਾਵਧਾਨੀ ਨਹੀਂ ਵਰਤਦੇ। ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਤਾਂ ਜੋ ਬਾਈ ਦਾ ਸੁਨੇਹਾ ਸਾਰੇ ਲੋਕਾਂ ਤੱਕ ਪਹੁੰਚੇ ਤੇ ਸਾਵਧਾਨੀ ਦੇ ਨਾਲ ਸਭ ਗੱਡੀਆਂ ਚਲਾਉਣ ਤੇ ਹਾਈਵੇ ਦੇ ਉੱਪਰ ਸਫ਼ਰ ਕਰਨ, ਤਾਂ ਜਿਹੜੇ ਇਹ ਹਾਦਸੇ ਵੀ ਘਟਣ ਤੇ ਘਟਨਾਵਾਂ ਵੀ ਘਟਣ, ਕਿਉਂਕਿ ਜਦੋਂ ਸਾਵਧਾਨੀ ਨਹੀਂ ਬੰਦਾ ਵਰਤਦਾ, ਸਭ ਕੁਝ ਉਦੋਂ ਹੀ ਹੁੰਦਾ ਹੈ। ਤੇ ਬਾਈ ਨੇ ਬੜੇ ਸੋਹਣੇ ਤਰੀਕੇ ਨਾਲ ਹਰ ਇੱਕ ਚੀਜ਼ ਨੂੰ ਸਮਝਾਇਆ ਵੀ ਕਿਹੜੀ ਲੇਨ ਦੇ ਵਿੱਚ ਕਿਹੜਾ ਵਹੀਕਲ ਚੱਲਦਾ ਤੇ ਕਿਹੜਾ ਓਵਰਟੇਕਿੰਗ ਲਈ ਹੁੰਦੀ ਹੈ ਲਾਈਨ। ਤੇ ਆਓ ਮਿਲਦੇ ਹਾਂ ਹੁਣ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ। ਧੰਨਵਾਦ।